ਬਾਬਾ ਸਾਹਿਬ ਦੀ ਨੇਕ ਕਮਾਈ। ਜਿਹੜੇ ਗੁੰਗੇ ਤੇ ਬੋਲੇ ਕਮਿਸ਼ਨ ਬੈਠੇ ਨੇ, ਲੋਕਾਂ ਦੇ ਸਿਰ ਤੇ ਬੋਝ ਬੈਠਿਆ, ਜਿਹੜੀਆਂ ਤੁਸੀਂ ਸਮੱਸਿਆਵਾਂ ਲੈ ਕੇ ਆਉਂਦੀਆਂ ਕਮਿਸ਼ਨਾਂ ਨੇ ਸੁਣਨੀਆਂ ਹੁੰਦੀਆਂ, ਜਿਨ੍ਹਾਂ ਨੂੰ ਨਹੀਂ ਸੁਣਿਆ ਜਾਂਦਾ, ਉਹ ਅੱਜ ਚੌਂਕ 'ਚ ਖੜ ਕੇ ਅੱਗ ਲਾਵਾਂਗੇ ਤੇ ਉਹ ਕਮਿਸ਼ਨਾਂ ਨੂੰ ਦੱਸਾਂਗੇ ਵੀ ਤੁਸੀਂ ਸਾਡੇ ਸਿਰ ਤੇ ਜਿਹੜਾ ਰਾਜ ਕਰ ਰਹੇ, ਰੋਟੀ ਖਾ ਰਹੇ, ਇਹਨਾਂ ਲੋਕਾਂ ਦੀ ਰੱਖਿਆ ਨਹੀਂ ਕਰ ਰਹੇ, ਤੁਸੀਂ ਆਪਣੇ ਪੇਟ ਪਾਲ ਰਹੇ ਤੇ ਆਪਣੇ ਬੱਚੇ ਪਾਲ ਰਹੇ। ਤੇ ਨਾਅਰੇਬਾਜ਼ੀ ਲਾਉਂਦੇ ਮੇਰੀਆਂ ਬੀਬੀਆਂ ਨੂੰ ਬੇਨਤੀ ਹੈ, ਆਪਾਂ ਕੱਲਾ ਕੱਲਾ ਕੇਸ ਕੋ ਪ੍ਰੈਸ ਨੂੰ ਦੱਸਾਂਗੇ, ਮੈਂ ਉੱਥੇ ਸਾਰਾ ਜਾ ਕੇ ਪ੍ਰੈਸ ਨੂੰ ਦੱਸਾਂਗੇ ਕੱਲਾ ਕੱਲਾ ਕੇਸ। ਆਓ ਹੌਲੀ ਹੌਲੀ ਮੁਰਦਾਬਾਦ ਦੇ ਨਾਅਰੇ ਲਾ ਕੇ ਉੱਠੋ। ਬੱਗਾ ਸਿੰਘ ਜੀ ਉੱਠੋ ਜੀ, ਉੱਠੋ ਸਾਰੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ
ਆ ਫੈਜੀ ਜਾਓ, ਖੜ ਜਾ ਇੱਕ ਮਿੰਟ, ਸਿੱਧਾ ਖੜ ਜਾਓ।
ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਨੈਸ਼ਨਲ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਨੈਸ਼ਨਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਐਕਟ ਹੋਵੇ ਜਾਂ ਮੇਰਾ ਆਪਣਾ ਇੱਕ ਬਹੱਤਰ ਨੰਬਰ ਐਫ ਆਈ ਆਰ ਹੈ ਤੇ ਇੱਕ ਮੁਕਤਸਰ ਸਾਹਿਬ ਤੋਂ ਆਏ ਨੇ ਤੇ ਸਾਡੇ ਕੋਲੇ ਪ੍ਰਿੰਸੀਪਲ ਬਨਵਾਰੀ ਲਾਲ ਜੀ ਕੋਲੇ ਆਰਡਰ ਨਹੀਂ ਰਹੇ, ਕਮਿਸ਼ਨਾਂ ਕੋਲੇ ਚਾਰ ਚਾਰ ਸਾਲ ਹੋ ਗਏ ਜਿਹੜੇ ਕਰਦੇ ਨੂੰ ਕਮਿਸ਼ਨ ਸੀ, ਉਹ ਕਮਿਸ਼ਨਾਂ ਚ ਪਿੰਜਰੇ ਦੇ ਤੋਤੇ ਬਣੇ ਬੈਠੇ ਨੇ। ਜਿਹੜਾ ਨੈਸ਼ਨਲ ਕਮਿਸ਼ਨ ਹੈ ਉਹ ਬੀਜੇਪੀ ਦੀ ਬੋਲੀ ਬੋਲ ਰਿਹਾ, ਪੰਜਾਬ ਦਾ ਕਮਿਸ਼ਨਰ ਪੰਜਾਬ ਸਰਕਾਰ ਦੀ ਬੋਲੀ ਬੋਲ ਰਿਹਾ। ਤੇ ਸਾਰੇ ਜਿਹੜੇ ਕਮਿਸ਼ਨ ਜਿਹੜੇ ਜਿਹੜੇ ਕਮਿਸ਼ਨਾਂ ਦੀਆਂ ਆਰਡਰਾਂ ਨੇ, ਕਾਪੀਆਂ ਨੇ, ਇਹ ਸਾਰੇ ਕਮਿਸ਼ਨਾਂ ਦੀ, ਜਿਹੜਾ ਐਸਸੀ ਕਮਿਸ਼ਨ ਪੰਜਾਬ ਦਾ ਤੇ ਨੈਸ਼ਨਲ ਕਮਿਸ਼ਨਾਂ ਦੀਆਂ ਕਾਪੀਆਂ ਫੂਕ ਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜਾ ਗਰੀਬਾਂ ਨੂੰ ਹੱਕ ਨਹੀਂ ਮਿਲਦੇ, ਚਾਹੇ ਉਹ ਕੈਲੋਂ ਪਿੰਡ ਦਾ ਕੇਸ ਹੋਵੇ, ਉਸ ਪਿੱਛੇ ਵੀ ਅਸੀਂ ਲੜਾਈ ਕਰਦੇ, ਸਮਾਣੇ ਥਾਣੇ ਦਾ ਕੇਸ ਹੈ ਤੇ ਇੱਕ ਬਲੌਂਗੀ ਥਾਣੇ ਦਾ ਕੇਸ ਸੀ, ਉਹ ਬਹੁਤ ਔਖਾ ਸੋਲਵ ਕਰਾਇਆ। ਅੱਠ ਪੇਜ ਦਾ ਜਿਹੜਾ ਕੇਸ ਹੈਗਾ ਮੇਰਾ ਇੱਕ ਬਹੁਤ ਲੰਬਾ ਹੈ। ਤੇ ਹੋਰ ਵੀ ਜਿਹੜੇ ਵੱਖੋ ਵੱਖਰੇ ਥਾਣਿਆਂ ਦੇ ਕੇਸ ਨੇ ਜਿਹੜੇ ਲਟਕ ਰਹੇ ਨੇ, ਜਿਨ੍ਹਾਂ ਦੇ ਕਮਿਸ਼ਨਾਂ ਦੇ ਆਰਡਰ ਹੋਏ ਨੇ, ਉਹ ਸਾਰਿਆਂ ਦੀ ਜਿਹੜੀਆਂ ਕਾਪੀਆਂ ਫੂਕ ਰਹੇ ਹਾਂ। ਤੇ ਹੁਣ ਮੈਂ ਸਾਰੇ ਵੀਰਾਂ ਨੂੰ ਕਹੂੰਗਾ, ਆਪਣੇ ਹੱਥਾਂ 'ਚ ਫੜੀਆਂ ਕਾਪੀਆਂ, ਇੱਥੇ ਅੱਗ ਲਾਓ ਕਾਪੀਆਂ ਨੂੰ, ਤਾਂ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਐਸਸੀ ਦੀ ਜਿਹੜੀ ਸਰਕਾਰ
ਦੇਖ ਇੱਧਰ ਬਾਈ, ਫੋਟੋ ਵੀ ਤਾਂ ਆਣੀ ਚਾਹੀਦੀ। ਅੱਗ ਲੱਗਣ ਤੋਂ ਪਹਿਲਾਂ ਹਾਂ ਬੰਦ ਕਰ ਦਿਓ। ਇੱਧਰ ਇੱਧਰ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ,
ਪਿੱਛੇ ਹੋ ਜਾ, ਪਿੱਛੇ ਹੋ ਜਾ, ਬਾਹਾਂ ਚੱਕ ਕੇ, ਬਾਹਾਂ ਚੱਕ ਕੇ, ਬਾਹਾਂ ਚੱਕ ਕੇ।
ਹੱਥ ਖੜੇ ਕਰਕੇ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ।
ਆ ਮਾਈਕ ਨੀਚੇ ਕਰੋ ਹੇਠਾਂ ਕਰੋ।
ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋ ਜਾਓ, ਪਿੱਛੇ ਹੋ ਜਾਓ।
ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ।
ਅੰਦਰ ਦੇਖੋ, ਅੰਦਰ।
ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਹਰ ਚੱਕ ਲਓ, ਬਾਹਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਥ ਚੱਕੋ ਬਈ, ਦੋ ਹੱਥ ਚੱਕੋ।
ਹੱਥ ਲੱਗਾ, ਸਾਹਮਣੇ ਦੇਖੋ ਉੱਧਰ।
ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਮੁਰਦਾਬਾਦ, ਮੁਰਦਾਬਾਦ।
ਮੈਕ ਨੀਚੇ ਕਰ ਲਓ ਮਾੜਾ ਜਿਹਾ ਹੇਠਾਂ।
ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਵੀਰਾਂ ਨੂੰ ਬੇਨਤੀ ਹੈ ਤੇ ਹੋਰ ਕਿਸੇ
ਸਾਹਮਣੇ ਦੇਖਣਾ ਬਿਲਕੁਲ।
ਉਸ ਤੋਂ ਬਾਅਦ ਸਾਡੀ ਐਫ ਆਈ ਆਰ ਹੋਈ ਉਹਨਾਂ ਤੇ। ਇੱਕ ਮਿੰਟ। ਕਰਨ ਤਾਂ ਫਿਰ ਪੁਲਿਸ ਇਹ ਤਾਂ ਇਹ ਤਾਂ ਨਹੀਂ ਫੜਦੇ ਪਏ ਉਹਨਾਂ ਨੂੰ। ਅਸੀਂ ਅੱਜ ਇੱਥੇ ਆਏ ਆ, ਅਸੀਂ ਆਪਣੀ ਅਪੀਲ ਲੈ ਕੇ ਆਏ ਆ। ਮੇਰੇ ਬ੍ਰਦਰ ਦੀ ਬਾਂਹ ਕੱਟੀ ਗਈ ਆ, ਪੀਜੀਆਈ ਉਹਦਾ ਆਪਰੇਸ਼ਨ ਹੋਇਆ ਏ। ਅਸੀਂ ਰੱਬ ਦਾ ਸ਼ੁਕਰ ਕਰਦੇ ਆ ਕਿ ਅਸੀਂ ਬਾਕੀ ਬਚ ਗਏ। ਜਿਸ ਤਰੀਕੇ ਨਾਲ ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ ਸੀਗੀਆਂ, ਡੰਡੇ ਸੀਗੇ, ਗੰਡਾਸੀਆਂ ਸੀਗੀਆਂ, ਉਹ ਕੁਝ ਵੀ ਕਰ ਦਿੰਦੇ, ਠੀਕ ਹੈ ਨਾ? ਅਸੀਂ ਅਸੀਂ ਇੰਨੇ ਸਿੰਪਲ ਪਰਿਵਾਰ ਚੋਂ ਆਂਦੇ ਆ, ਕੀ ਗੱਲ ਕਿ ਬੰਦਾ ਨਾਰਮਲ ਆਪਣੇ ਘਰ ਵਿੱਚ ਰਹਿ ਨਹੀਂ ਸਕਦਾ? ਕੋਈ ਸਾਡੇ ਦਿਲਾਂ ਵਿੱਚ ਇਹ ਨਹੀਂ ਹੈ, ਸਾਨੂੰ ਸਿਰਫ ਇਹੀ ਹੈ ਕਿ ਸਾਡੀ ਅਪੀਲ ਸੁਣੀ ਜਾਵੇ।
ਵੀਰਾਂ ਨੂੰ ਬੇਨਤੀ ਹੈ ਤੇ ਹੋਰ ਕਿਸੇ
ਸਾਹਮਣੇ ਦੇਖਣਾ ਬਿਲਕੁਲ।
ਉਸ ਤੋਂ ਬਾਅਦ ਸਾਡੀ ਐਫ ਆਈ ਆਰ ਹੋਈ ਉਹਨਾਂ ਤੇ। ਇੱਕ ਮਿੰਟ। ਕਰਨ ਤਾਂ ਫਿਰ ਪੁਲਿਸ ਇਹ ਤਾਂ ਇਹ ਤਾਂ ਨਹੀਂ ਫੜਦੇ ਪਏ ਉਹਨਾਂ ਨੂੰ। ਅਸੀਂ ਅੱਜ ਇੱਥੇ ਆਏ ਆ, ਅਸੀਂ ਆਪਣੀ ਅਪੀਲ ਲੈ ਕੇ ਆਏ ਆ। ਮੇਰੇ ਬ੍ਰਦਰ ਦੀ ਬਾਂਹ ਕੱਟੀ ਗਈ ਆ, ਪੀਜੀਆਈ ਉਹਦਾ ਆਪਰੇਸ਼ਨ ਹੋਇਆ ਏ। ਅਸੀਂ ਰੱਬ ਦਾ ਸ਼ੁਕਰ ਕਰਦੇ ਆ ਕਿ ਅਸੀਂ ਬਾਕੀ ਬਚ ਗਏ। ਜਿਸ ਤਰੀਕੇ ਨਾਲ ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ ਸੀਗੀਆਂ, ਡੰਡੇ ਸੀਗੇ, ਗੰਡਾਸੀਆਂ ਸੀਗੀਆਂ, ਉਹ ਕੁਝ ਵੀ ਕਰ ਦਿੰਦੇ, ਠੀਕ ਹੈ ਨਾ? ਅਸੀਂ ਅਸੀਂ ਇੰਨੇ ਸਿੰਪਲ ਪਰਿਵਾਰ ਚੋਂ ਆਂਦੇ ਆ, ਕੀ ਗੱਲ ਕਿ ਬੰਦਾ ਨਾਰਮਲ ਆਪਣੇ ਘਰ ਵਿੱਚ ਰਹਿ ਨਹੀਂ ਸਕਦਾ? ਕੋਈ ਸਾਡੇ ਦਿਲਾਂ ਵਿੱਚ ਇਹ ਨਹੀਂ ਹੈ, ਸਾਨੂੰ ਸਿਰਫ ਇਹੀ ਹੈ ਕਿ ਸਾਡੀ ਅਪੀਲ ਸੁਣੀ ਜਾਵੇ।
ਜੇਕਰ ਅੰਡਰ ਪੈਂਦੇ, ਉਹਦਾ ਜਲੂਸ ਕੱਢਿਆ ਜਾਵੇਗਾ। ਜੋ ਡੀਐਸਪੀ ਸਿਟੀ ਟੂ ਹੈ, ਉਹਦਾ ਜਲੂਸ ਕੱਢਿਆ ਜਾਵੇਗਾ। ਪਹਿਲਾਂ ਵੀ ਕਈ ਕੇਸਾਂ 'ਚ ਇਨਵੋਲਵ ਹੈ ਡੀਐਸਪੀ ਸਿਟੀ ਟੂ। ਸਾਰੇ ਡੀਐਸਪੀ ਦੀ ਬਦਲੀ ਹੋ ਜਾਂਦੀ ਹੈ, ਇਹ ਡੀਐਸਪੀ ਦੀ ਇੱਥੋਂ ਬਦਲੀ ਨਹੀਂ ਹੁੰਦੀ। ਉਹਦਾ ਸਾਰਾ ਕੰਟਰੋਲ ਹੈਗਾ। ਉਹਦੇ ਖਿਲਾਫ ਉਹਦਾ ਪਿੱਟ ਸਿਆਪਾ ਕਰਕੇ ਐਸਐਸਪੀ ਦਫ਼ਤਰ ਦਾ ਕਰਾਓ। ਇੱਕ ਹਫ਼ਤੇ ਬਾਅਦ ਕਰਾਂਗੇ। ਤੁਹਾਡੀ ਸਾਰੇ ਬੰਦਿਆਂ ਦੀ ਸਹਿਯੋਗ ਦੀ ਲੋੜ ਹੈ। ਇਸ ਪਰਿਵਾਰ ਨੂੰ ਆਪਾਂ ਇਨਸਾਫ ਦਵਾ ਕੇ ਰਹਾਂਗੇ ਤੇ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਆਪਾਂ ਤਿੱਖੀ ਲੜਾਈ ਜਿਹੜੀ ਕਰਾਂਗੇ। ਮੈਂ ਸੁਖਦੇਵ ਸਿੰਘ ਇਹਨੂੰ ਦੋ ਮਿੰਟ ਲਈ ਕਹਿੰਦਾ, ਉਹ ਵੀ ਆਪਣੀ ਗੱਲ।
ਔਰ ਇਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈਗੀ ਹੈ ਤੇ ਐਫ ਆਈ ਆਰ ਦਰਜ ਹੈ, ਕੈਲੋ ਪਿੰਡ ਦੀ ਐਫ ਆਈ ਆਰ ਦਰਜ ਹੈ। ਉਸ ਤੋਂ ਪਹਿਲਾਂ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ ਠੀਕ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਡੀਐਸਪੀ ਦਾ ਬੜੀ ਸਖਤੀ ਨਾਲ ਵਿਰੋਧ ਹੋਏਗਾ।
ਹਸਪੀਟਲ ਤੋਂ ਕੋਈ ਉਹ ਕਾਰਵਾਈ ਆਏਗੀ, ਉਦੋਂ ਅਸੀਂ ਅ, ਧਾਰਾ ਦੇ ਵਿੱਚ ਅਸੀਂ ਵਾਧਾ ਕਰਾਂਗੇ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪਰ- ਪਰਿਵਾਰ ਨੂੰ ਔਰ ਪੂਰੇ ਮੋਰਚੇ ਨੂੰ ਵੀ ਆਉਣ ਇੱਕ ਸਮ ਇੱਕ ਹਫ਼ਤੇ ਦਾ ਟਾਈਮ ਅਸੀਂ ਦਿੰਦੇ ਹਾਂ, ਉਸ ਤੋਂ ਬਾਅਦ ਪੂਰੀ ਜ਼ਿਲ੍ਹੇ ਦੀ ਬੀਐਸਪੀ ਦੀ ਟੀਮ ਔਰ ਪੂਰਾ ਮੋਰਚੇ ਦਾ ਸਾਰਾ ਜਿਹੜਾ ਆਪਣਾ ਪੂਰਾ ਸਾਰਾ ਜਿਹੜਾ ਸੰਗਠਨ ਹੈ, ਉਹ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਹਫ਼ਤੇ ਦੇ ਵਿੱਚ ਵਿੱਚ ਐਸਐਸਪੀ ਦਾ ਘਿਰਾਓ ਕਰੇਗਾ ਔਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਉੱਥੇ ਪੂਰੇ ਅਣਮਿੱਥੇ ਸਮੇਂ ਲਈ ਧਰਨਾ ਮਾਰਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਆਪਾਂ ਪੰਜਾਬ ਡੀਜੀਪੀ ਨੂੰ ਗੱਲ ਕਰਕੇ ਔਰ ਇਸ ਕੇਸ ਦੀ ਕਾਪੀ ਦੇਵਾਂਗੇ ਔਰ ਆਪਣੀ ਸੰਸਥਾ ਵੱਲੋਂ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਵੱਲੋਂ ਡੀਜੀਪੀ ਨੂੰ ਮਿਲ ਕੇ ਕਵਾਂਗੇ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਕੁੰਬੜੇ ਭਾਜੀ ਦੇ ਨਾਲ ਮਿਲ ਕੇ ਪੱਕਾ ਧਰਨਾ ਲਾਵਾਂਗੇ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ। ਉਸੀ ਦੇ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ।
ਨਹੀਂ ਹੈ। ਤਿੰਨ ਸੌ ਸੱਤ ਦਾ ਮਤਲਬ ਅਟੈਂਪਟ ਟੂ ਮਰਡਰ ਹੈ। ਕਿਉਂ ਇਹਨਾਂ ਨੂੰ ਪ੍ਰਸਾਦ ਦੇਣ ਗਏ ਸੀ ਘਰ? ਉਹ ਤਿੰਨ ਸੌ ਸੱਤ ਲਾਵੇ, ਫਿਰ ਉਸ ਤੋਂ ਬਾਅਦ ਗੱਲ ਕਰਾਂਗੇ। ਉਸ ਤੋਂ ਬਾਅਦ ਉਹਨੂੰ ਤਫਤੀਸ਼ ਕਰੇ, ਨਹੀਂ ਅਸਤੀਫਾ ਦੇਵੇ, ਨਹੀਂ ਸਾਡੇ ਨਾਲ ਡਿਬੇਟ ਕਰੇ ਤਿੰਨ ਸੌ ਸੱਤ ਕੀ ਹੁੰਦੀ ਆ। ਮੈਂ ਪੁਲਿਸ ਅਫਸਰ ਹਾਂ, ਇੰਸਪੈਕਟਰ ਰਿਟਾਇਰ ਹਾਂ। ਝੂਠ ਝੂਠ ਦੀ ਪੰਡ ਬੰਨੇ ਹੋਏ ਨੇ। ਇਹ ਕਾਲੀਆਂ ਭੇਡਾਂ ਸਾਡੇ ਮਹਿਕਮੇ 'ਚ ਨੇ, ਪੈਸੇ ਕਮਾਉਂਦੀਆਂ ਨੇ। ਇਹਨਾਂ ਦੀ ਜਾਇਦਾਦ ਸਰਕਾਰ ਦੋ ਨੰਬਰ ਦੀ ਬਣਾਈ ਹੋਈ ਚੈੱਕ ਕਰੇ ਤੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ, ਕੈਲੋਂ ਪਿੰਡ ਦਾ ਹੈ। ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਇਸ ਪ੍ਰੈਸ ਮੀਡੀਆ ਦੇ ਰਾਹੀਂ, ਜੋ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ, ਜੋ ਘਰ ਤੇ ਚਾਰ ਸੌ ਬਵੰਜਾ ਲੱਗਦੀ ਹੈ, ਤਿੰਨ ਸੌ ਸੱਤ ਇਰਾਦਾ ਕਤਲ, ਸਖਤ ਧਾਰਾਵਾਂ ਲਾ ਕੇ ਇਹੋ ਜਿਹੇ ਘਿਨਾਉਣੇ ਅਪਰਾਧੀਆਂ ਦੇ ਖਿਲਾਫ ਜੇਕਰ ਪੁਲਿਸ ਕਾਰਵਾਈ ਕਰਦੀ ਹੈ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਾਂਗੇ। ਜੇਕਰ ਨਹੀਂ ਕਰਦੀ ਤਾਂ ਉਹਦਾ ਵਿਰੋਧ ਦੇ ਵਿੱਚ ਅਸੀਂ ਉਹਨਾਂ ਅਫਸਰਾਂ ਦੇ ਖਿਲਾਫ ਆਪਣੀ ਕਾਰਵਾਈ ਵੀ ਜੋ ਮੋਰਚੇ ਵੱਲੋਂ ਅਨਾਉਂਸ ਕੀਤਾ ਜਾਏਗਾ, ਉਸ ਦੇ ਮੁਤਾਬਕ ਅਸੀਂ ਉਸ ਅਫਸਰ ਦੇ ਖਿਲਾਫ ਵੀ ਐਕਸ਼ਨ ਕਰਾਉਣ ਲਈ ਕਰਾਂਗੇ ਹਿੰਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਐਸਸੀ ਕਮਿਸ਼ਨ ਪੰਜਾਬ।
ਖਾਲੀ ਪਲੇਟ ਦੀ ਨਾ ਬਣਾਓ।
ਆਜੋ ਭਾਜੀ। ਹਾਂਜੀ।
ਨੂੰ ਬੇਨਤੀ ਹੈ ਤੇ ਹੋਰ ਕਿਸੇ।
ਸਾਹਮਣੇ ਦੇਖਣਾ ਬਿਲਕੁਲ।
ਉਸ ਤੋਂ ਬਾਅਦ ਉਸ ਤੋਂ ਬਾਅਦ ਸਾਡੀ ਐਫ ਆਈ ਆਰ ਹੋਈ ਉਹਨਾਂ ਤੇ।
ਇੱਕ ਮਿੰਟ,
ਕਰਨ ਤਾਂ ਫਿਰ ਪੁਲਿਸ ਇਹ ਤਾਂ ਇਹ ਤਾਂ ਨਹੀਂ ਫੜਦੇ ਪਏ ਉਹਨਾਂ ਨੂੰ। ਅਸੀਂ ਅੱਜ ਇੱਥੇ ਆਏ ਆ, ਅਸੀਂ ਆਪਣੀ ਅਪੀਲ ਲੈ ਕੇ ਆਏ ਆ। ਮੇਰੇ ਬ੍ਰਦਰ ਦੀ ਬਾਂਹ ਕੱਟੀ ਗਈ ਆ, ਪੀਜੀਆਈ ਉਹਦਾ ਆਪਰੇਸ਼ਨ ਹੋਇਆ ਏ। ਅਸੀਂ ਰੱਬ ਦਾ ਸ਼ੁਕਰ ਕਰਦੇ ਆ ਕਿ ਅਸੀਂ ਬਾਕੀ ਬਚ ਗਏ। ਜਿਸ ਤਰੀਕੇ ਨਾਲ ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ ਸੀਗੀਆਂ, ਡੰਡੇ ਸੀਗੇ, ਗੰਡਾਸੀਆਂ ਸੀਗੀਆਂ, ਉਹ ਕੁਝ ਵੀ ਕਰ ਦਿੰਦੇ। ਠੀਕ ਹੈ ਨਾ? ਅਸੀਂ ਅਸੀਂ ਇੰਨੇ ਸਿੰਪਲ ਪਰਿਵਾਰ ਚੋਂ ਆਉਂਦੇ ਆ, ਕੀ ਗੱਲ ਕਿ ਬੰਦਾ ਨਾਰਮਲ ਆਪਣੇ ਘਰ ਵਿੱਚ ਰਹਿ ਨਹੀਂ ਸਕਦਾ? ਕੋਈ ਸਾਡੇ ਦਿਲਾਂ ਵਿੱਚ ਇਹ ਨਹੀਂ ਹੈ, ਸਾਨੂੰ ਸਿਰਫ ਇਹ ਹੀ ਹੈ ਕਿ ਸਾਡੀ ਅਪੀਲ ਸੁਣੀ ਜਾਵੇ।
ਜੇਕਰ ਅੰਡਰ ਪੈਂਦੇ ਉਹਦਾ ਜਲੂਸ ਕੱਢਿਆ ਜਾਵੇਗਾ। ਜੋ ਡੀਐਸਪੀ ਸਿਟੀ ਟੂ ਹੈ, ਉਹਦਾ ਜਲੂਸ ਕੱਢਿਆ ਜਾਵੇਗਾ। ਪਹਿਲਾਂ ਵੀ ਕਈ ਕੇਸਾਂ 'ਚ ਇਨਵੋਲਵ ਹੈ ਡੀਐਸਪੀ ਸਿਟੀ ਟੂ। ਸਾਰੇ ਡੀਐਸਪੀ ਦੀ ਬਦਲੀ ਹੋ ਜਾਂਦੀ ਹੈ, ਇਹ ਡੀਐਸਪੀ ਦੀ ਇੱਥੋਂ ਬਦਲੀ ਨਹੀਂ ਹੁੰਦੀ। ਉਹਦਾ ਸਾਰਾ ਕੰਟਰੋਲ ਹੈਗਾ। ਉਹਦੇ ਖਿਲਾਫ ਉਹਦਾ ਪਿੱਟ ਸਿਆਪਾ ਕਰਕੇ ਐਸਐਸਪੀ ਦਫ਼ਤਰ ਦਾ ਕਰਾਓ। ਇੱਕ ਹਫ਼ਤੇ ਬਾਅਦ ਕਰਾਂਗੇ। ਤੁਹਾਡੀ ਸਾਰੇ ਬੰਦਿਆਂ ਦੀ ਸਹਿਯੋਗ ਦੀ ਲੋੜ ਹੈ। ਇਸ ਪਰਿਵਾਰ ਨੂੰ ਆਪਾਂ ਇਨਸਾਫ ਦਵਾ ਕੇ ਰਹਾਂਗੇ ਤੇ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਆਪਾਂ ਤਿੱਖੀ ਲੜਾਈ ਜਿਹੜੀ ਕਰਾਂਗੇ। ਮੈਂ ਸੁਖਦੇਵ ਸਿੰਘ ਇਹਨੂੰ ਦੋ ਮਿੰਟ ਲਈ ਕਹਿੰਦਾ, ਉਹ ਵੀ ਆਪਣੀ ਗੱਲ।
ਔਰ ਇਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈਗੀ ਹੈ ਤੇ ਐਫ ਆਈ ਆਰ ਦਰਜ ਹੈ, ਕੈਲੋ ਪਿੰਡ ਦੀ ਐਫ ਆਈ ਆਰ ਦਰਜ ਹੈ। ਉਸ ਤੋਂ ਪਹਿਲਾਂ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ ਠੀਕ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਡੀਐਸਪੀ ਦਾ ਬੜੀ ਸਖਤੀ ਨਾਲ ਵਿਰੋਧ ਹੋਏਗਾ।
ਹਸਪੀਟਲ ਤੋਂ ਕੋਈ ਉਹ ਕਾਰਵਾਈ ਆਏਗੀ, ਉਦੋਂ ਅਸੀਂ ਅ, ਧਾਰਾ ਦੇ ਵਿੱਚ ਅਸੀਂ ਵਾਧਾ ਕਰਾਂਗੇ। ਸੋ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਪਰ- ਪਰਿਵਾਰ ਨੂੰ ਔਰ ਪੂਰੇ ਮੋਰਚੇ ਨੂੰ ਵੀ ਆਉਣ ਇੱਕ ਸਮ ਇੱਕ ਹਫ਼ਤੇ ਦਾ ਟਾਈਮ ਅਸੀਂ ਦਿੰਦੇ ਹਾਂ, ਉਸ ਤੋਂ ਬਾਅਦ ਪੂਰੀ ਜ਼ਿਲ੍ਹੇ ਦੀ ਬੀਐਸਪੀ ਦੀ ਟੀਮ ਔਰ ਪੂਰਾ ਮੋਰਚੇ ਦਾ ਸਾਰਾ ਜਿਹੜਾ ਆਪਣਾ ਪੂਰਾ ਸਾਰਾ ਜਿਹੜਾ ਸੰਗਠਨ ਹੈ, ਉਹ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਹਫ਼ਤੇ ਦੇ ਵਿੱਚ ਵਿੱਚ ਐਸਐਸਪੀ ਦਾ ਘਿਰਾਓ ਕਰੇਗਾ ਔਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਉੱਥੇ ਪੂਰੇ ਅਣਮਿੱਥੇ ਸਮੇਂ ਲਈ ਧਰਨਾ ਮਾਰਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਆਪਾਂ ਪੰਜਾਬ ਡੀਜੀਪੀ ਨੂੰ ਗੱਲ ਕਰਕੇ ਔਰ ਇਸ ਕੇਸ ਦੀ ਕਾਪੀ ਦੇਵਾਂਗੇ ਔਰ ਆਪਣੀ ਸੰਸਥਾ ਵੱਲੋਂ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਵੱਲੋਂ ਡੀਜੀਪੀ ਨੂੰ ਮਿਲ ਕੇ ਕਵਾਂਗੇ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਕੁੰਬੜੇ ਭਾਜੀ ਦੇ ਨਾਲ ਮਿਲ ਕੇ ਪੱਕਾ ਧਰਨਾ ਲਾਵਾਂਗੇ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ। ਉਸੀ ਦੇ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ।
ਨਹੀਂ ਹੈ। ਤਿੰਨ ਸੌ ਸੱਤ ਦਾ ਮਤਲਬ ਅਟੈਂਪਟ ਟੂ ਮਰਡਰ ਹੈ। ਕਿਉਂ ਇਹਨਾਂ ਨੂੰ ਪ੍ਰਸਾਦ ਦੇਣ ਗਏ ਸੀ ਘਰ? ਉਹ ਤਿੰਨ ਸੌ ਸੱਤ ਲਾਵੇ, ਫਿਰ ਉਸ ਤੋਂ ਬਾਅਦ ਗੱਲ ਕਰਾਂਗੇ। ਉਸ ਤੋਂ ਬਾਅਦ ਉਹਨੂੰ ਤਫਤੀਸ਼ ਕਰੇ, ਨਹੀਂ ਅਸਤੀਫਾ ਦੇਵੇ, ਨਹੀਂ ਸਾਡੇ ਨਾਲ ਡਿਬੇਟ ਕਰੇ ਤਿੰਨ ਸੌ ਸੱਤ ਕੀ ਹੁੰਦੀ ਆ। ਮੈਂ ਪੁਲਿਸ ਅਫਸਰ ਹਾਂ, ਇੰਸਪੈਕਟਰ ਰਿਟਾਇਰ ਹਾਂ। ਝੂਠ ਝੂਠ ਦੀ ਪੰਡ ਬੰਨੇ ਹੋਏ ਨੇ। ਇਹ ਕਾਲੀਆਂ ਭੇਡਾਂ ਸਾਡੇ ਮਹਿਕਮੇ 'ਚ ਨੇ, ਪੈਸੇ ਕਮਾਉਂਦੀਆਂ ਨੇ। ਇਹਨਾਂ ਦੀ ਜਾਇਦਾਦ ਸਰਕਾਰ ਦੋ ਨੰਬਰ ਦੀ ਬਣਾਈ ਹੋਈ ਚੈੱਕ ਕਰੇ ਤੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ, ਕੈਲੋਂ ਪਿੰਡ ਦਾ ਹੈ। ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਇਸ ਪ੍ਰੈਸ ਮੀਡੀਆ ਦੇ ਰਾਹੀਂ, ਜੋ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ, ਜੋ ਘਰ ਤੇ ਚਾਰ ਸੌ ਬਵੰਜਾ ਲੱਗਦੀ ਹੈ, ਤਿੰਨ ਸੌ ਸੱਤ ਇਰਾਦਾ ਕਤਲ, ਸਖਤ ਧਾਰਾਵਾਂ ਲਾ ਕੇ ਇਹੋ ਜਿਹੇ ਘਿਨਾਉਣੇ ਅਪਰਾਧੀਆਂ ਦੇ ਖਿਲਾਫ ਜੇਕਰ ਪੁਲਿਸ ਕਾਰਵਾਈ ਕਰਦੀ ਹੈ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਾਂਗੇ। ਜੇਕਰ ਨਹੀਂ ਕਰਦੀ ਤਾਂ ਉਹਦਾ ਵਿਰੋਧ ਦੇ ਵਿੱਚ ਅਸੀਂ ਉਹਨਾਂ ਅਫਸਰਾਂ ਦੇ ਖਿਲਾਫ ਆਪਣੀ ਕਾਰਵਾਈ ਵੀ ਜੋ ਮੋਰਚੇ ਵੱਲੋਂ ਅਨਾਉਂਸ ਕੀਤਾ ਜਾਏਗਾ, ਉਸ ਦੇ ਮੁਤਾਬਕ ਅਸੀਂ ਉਸ ਅਫਸਰ ਦੇ ਖਿਲਾਫ ਵੀ ਐਕਸ਼ਨ ਕਰਾਉਣ ਲਈ ਕਰਾਂਗੇ ਹਿੰਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ।
ਖਾਲੀ ਪਲੇਟ ਦੀ ਨਾ ਬਣਾਓ। ਆਜੋ ਭਾਜੀ, ਹਾਂਜੀ।
ਕਮਾਈ ਜਿਸਨੇ ਸੁੱਤੀ ਕੌਮ ਜਗਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕੇਕ ਦੀ ਰਸਮ ਮੇਰੇ ਸਾਡੇ ਪਿੱਛੇ ਆ ਚੌਂਕ ਤੱਕ ਜਾਣਾ, ਜਿਹੜੀਆਂ ਐਸਸੀ ਕਮਿਸ਼ਨਾਂ ਦੀਆਂ ਦਰਖਾਸਤਾਂ ਪਈਆਂ ਨੇ, ਜਿਹੜੇ ਪੀੜਤ ਲੋਕ ਨੇ ਉਹ ਸਾਰੇ ਜਾ ਕੇ ਜਿਹੜੀਆਂ ਚੌਥੇ ਫੂਕ ਕੇ, ਕਾਪੀਆਂ ਫੂਕ ਕੇ ਐਸੇ ਜਗ੍ਹਾ ਆ ਕੇ ਰੋਟੀ ਪਾਣੀ ਸਾਰਿਆਂ ਨਾਲ ਲੰਗਰ ਪਾਣੀ। ਬਾਅਦ ਪੁਲਿਸ ਪ੍ਰਸ਼ਾਸਨ ਸਰਕਾਰ ਮੁਰਦਾਬਾਦ ਦੇ ਨਾਰੇ ਲਾ ਕੇ ਕੇਕ ਦੀ ਰਸਮ ਬਾਅਦ ਚ ਵੰਡਾਂਗੇ। ਆਹ ਥੋੜਾ ਜਿਹਾ ਕੰਮ ਕਰਕੇ ਆਪਾਂ ਫਿਰ ਐਸੇ ਜਗ੍ਹਾ ਤੇ ਆ ਕੇ ਬੈਠ ਜਾਂਗੇ, ਲੰਗਰ ਵੀ ਇੱਥੇ ਛਕਾਂਗੇ ਤੇ ਕੇਕ ਵੀ ਇੱਥੇ ਸਾਰਿਆਂ ਨੂੰ ਲਿਆ ਜਾਊਗਾ। ਤੇ ਮੇਰੀ ਬੇਨਤੀ ਹੈ, ਸਿਰਫ ਆਪਾਂ ਮਿੰਟ ਦਸ ਲਾਣੇ, ਦਸ ਤੋਂ ਕਾਪੀਆਂ ਫੂਕੀਆਂ ਜਾਣਗੀਆਂ ਤਾਂ ਕਿ ਉਹ ਜਿਹੜੇ।